ਸਤਿ ਸ਼੍ਰੀ ਅਕਾਲ ਪੀਪੀ ਬੱਤੀ ਨਮਾ ਸ਼ਹਿਰ ਦੇਖ ਰਹੇ ਹੋ ਸਾਥੀਓ ਇਸ ਵੇਲੇ ਦੇ ਇੱਕ अहम ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਦੱਸਦੀ ਇੱਕ ਵਾਰ ਫਿਰ ਤੋਂ ਨਕਲੀ ਬੂਟ ਬਣਾਉਣ ਵਾਲਿਆਂ ਤੇ ਵੇਚਣ ਵਾਲਿਆਂ ਉੱਤੇ ਸਖਤ ਕਾਰਵਾਈ ਹੋਈ ਹੈ ਦੱਸਦੀ ਹੈ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ ਜਲੰਧਰ ਚ ਵੁੱਡਲੈਂਡ ਦੇ ਨਕਲੀ ਬੂਟ ਬਣਾਉਣ ਦੇ ਮਾਮਲੇ ਤੇ ਟਾਇਰ ਕੰਪਨੀ ਦੇ ਉੱਤੇ ਛਾਪੇ ਮਾਰੀ ਹੋਈ ਹੈ ਜਲੰਧਰ ਦੇ ਸੁੱਚੀ ਪਿੰਡ ਵਿੱਚ ਵੁੱਡਲੈਂਡ ਦੇ ਨਕਲੀ ਬੂਟ ਵੇਚਣ ਦੇ ਮਾਮਲੇ ਚ ਪੁਲਿਸ ਨੇ ਟਾਇਰ ਕੰਪਨੀ ਤੇ ਛਾਪਾ ਮਾਰਿਆ ਇਸ ਦੌਰਾਨ ਪੁਲਿਸ ਨੇ ਵੱਡੀ ਮਾਤਰਾ ਵਿੱਚ ਵੁੱਡਲੈਂਡ ਕੰਪਨੀ ਦੇ ਨਕਲੀ ਬੂਟਾਂ ਦੇ ਜਿਹੜੇ ਜੋੜੇ ਆ ਉਹ ਬਰਾਮਦ ਕੀਤੇ ਆ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਵੁੱਡਲੈਂਡ ਕੰਪਨੀ ਦੇ ਕਰਮਚਾਰੀ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਉਹ ਨਕਲੀ ਜੁੱਤੀਆਂ ਦੀ ਵਿਕਰੀ ਨੂੰ ਲੈ ਕੇ ਜਾਂਚ ਕਰ ਰਹੇ ਸਨ ਜਾਂਚ ਦੌਰਾਨ ਇਹ ਪਤਾ ਲੱਗਿਆ ਕਿ ਜਲੰਧਰ ਦੇ ਸੁੱਚੀ ਪਿੰਡ ਵਿੱਚ ਸਥਿਤ ਸਪੀਡਵੇ ਟਾਇਰ ਟ੍ਰੇਡ ਕੰਪਨੀ ਵੱਲੋਂ ਵੁੱਡਲੈਂਡ ਦੇ ਨਕਲੀ ਬੂਟਾਂ ਦੀ ਸਪਲਾਈ ਕੀਤੀ ਜਾ ਰਹੀ ਹੈ ਇਸ ਤੋਂ ਬਾਅਦ ਉਹਨਾਂ ਨੇ ਇਸ ਦੀ ਜਾਣਕਾਰੀ ਥਾਣਾ ਰਾਮਾ ਮੰਡੀ ਪੁਲਿਸ ਨੂੰ ਦਿੱਤੀ ਰਾਮਾ ਮੰਡੀ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹਾਂ ਸੁੱਚੀ ਪਿੰਡ ਵਿੱਚ ਕੰਪਨੀ ਤੇ ਛਾਪਾ ਮਾਰਿਆ ਤੇ ਭਾਰੀ ਮਾਤਰਾ ਵਿੱਚ ਨਕਲੀ ਬੂਟ ਜਿਹੜੇ ਆ ਉਹ ਬਰਾਮਦ ਕੀਤੇ ਇਸ ਮਾਮਲੇ ਵਿੱਚ ਪੁਲਿਸ ਨੇ ਕੰਪਨੀ ਦੇ ਮਾਲਕ ਹਰਪ੍ਰੀਤ ਸਿੰਘ ਵਿਰੁੱਧ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਵਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ ਨਾਮ ਹੈ ਆਪਕਾ ਕੀ ਡੈਫੀਨੇਸ਼ਨ ਹੈ ਮੈਂ ਐਡਵੋਕੇਟ ਹੂੰ ਅਰਸ਼ਾਦ ਅਹਿਮਦ ਨਾਮ ਹੈ ਮੇਰਾ ਮੈਂ ਪਲੈਂਟਿਫ ਦੀ ਤਰਫੋਂ ਹਾਂ ਤੇ ਦਿੱਲੀ ਹਾਈ ਕੋਰਟ سے ਆਇਆ ਨਹੀਂ ਦਿੱਲੀ ਹਾਈ ਕੋਰਟ سے ਅਪਾਇੰਟ ਹੋਇਆ ਐ वो अंदर कार्रवाई कर रहे हैं क्या क्या कार्रवाई किया है वो रेड मानने आया है वो काउंटी देखेंगे कि यहाँ पर जो वुडलैंड की तरफ से है कि वो वुडलैंड यहाँ पर प्रोडक्ट बन रहे हैं या बन रहे हैं तो क्या बन रहे हैं या नहीं बन रहे हैं तो, तो का वुडलैंड के साथ कोई कॉन्ट्रैक्ट था किस तरह से ये कुछ 2018 में 17-18 में इनका कॉन्ट्रैक्ट था बट इन कॉन्ट्रैक्ट कुछ सालों के बाद ख़त्म हो गया था लेकिन अभी जानकारी में आया था कि वुडलैंड के उनके कॉपीज बेची जा रहे हैं उसके लिए इन्होंने हाईकोर्ट में प्लान डाला था देन उसके बाद हाई कोर्ट ने एक ऑर्डर दिया एल सी अपॉइंट की और यहाँ पर रेट मारी गई कब कब से रेट चल रही है कितना समय हो गया है आज सुबह एक तो बजे से चल रही है अभी कार्रवाई चली रही है तो ये पता चल पाया कि ये जो आउटलेट इन्होंने बाहर लिख के लगाया हुआ है तो ये सेल आउट कहाँ करते थे सर इसके बारे में अभी कार्रवाई चल रही है अभी पता नहीं चला तो अभी तक अंदर जो टीमें गई हुई हैं तो कितनी क्वांटिटी में माल अभी तक बरामद किया गया है अभी भारी मात्रा में काउंटिंग चली रही है अभी वगैरह भी है अंदर के हाँ लोगो वगैरह है लोगों का है पैक भी, माल भी है पैक, भी माल है और कच्चा ही माल है। और ये कॉपी वगैरह है कि ओरिजिनल है माल। तो कॉपी तो हो गया तो अगर बात की जाए तो जैसे आपने बताया कि अठारह के बाद जो कॉन्ट्रैक्ट इनका खत्म हो गया था तो इतना समय कैसे लग गया फिर यहाँ किसी ने शिकायत की थी तब पता चला है सर इसके बारे में जानकारी

ਸਰ ਇਸ ਦੀ ਜਾਣਕਾਰੀ ਐਲ.ਐਸ. ਸਾਹਿਬ ਕੋਲ ਹੋਵੇਗੀ ਐਲ.ਐਸ. ਸਾਹਿਬ ਹੀ बताएंगे। ਤਾਂ ਆ ਵੀ ਰੇਟ ਕਿੰਨੀ ਹੋਰ ਦੇ ਚੱਲੇਗੀ? ਸਰ ਆ ਵੀ ਚੱਲ ਹੀ ਰਹੀ ਹੈ ਵੀ ਕੁਝ ਕਹਿ ਨਹੀਂ ਸਕਦਾ। ਜੀ ਬੁੱਡਲੈਂਡ ਦੀ ਕੰਪਨੀ ਦੀ ਤਰਫੋਂ ਇੱਥੇ ਰੇਟ ਕੀ ਗਈ ਹੈ। ਤਾਂ ਇਹ ਪਹਿਲੇ बता दीजिए ਫੈਕਟਰੀ ਕਾਈ ਕੀ ਹੈ? ਜਾਂ ਕਿ ਅੰਦਰ ਰੇਟ ਕੀ ਗਈ। ਇੱਕ ਬੂਟ ਬਣਾਉਣ ਦੀ ਫੈਕਟਰੀ ਹੈ ਜਿਨ੍ਹਾਂ ਦਾ ਕੁਝ ਸਮਾਂ ਪਹਿਲਾਂ ਜੇ ਜਿਹੜਾ ਸੀਗਾ ਕੰਟੈਕਟ ਸੀਗਾ ਬੁੱਡਲੈਂਡ ਕੰਪਨੀ ਨਾਲ। ਅਲੱਗ-ਅਲੱਗ ਜਿਹੜੇ ਹੈਗੇ ਆ ਉਹ ਡਿਫਰੈਂਟ ਡਿਮੈਂਸ਼ਨ ਜਿਹੜੇ ਸਾਈਜ਼ ਦੇ ਤੇ ਮੇਕ ਦੇ ਆਈਟਮ ਬਣਾਦੇ ਸੀ ਇਹ ਵੁੱਡਲੈਂਡ ਦੇ ਕਨਵਸ ਪਲੱਸ ਲੈਦਰ ਦੇ ਉਹਨਾਂ ਦਾ ਕੰਟਰੈਕਟ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਅਸੀਂ ਉਹ ਡਿਸਕਨੈਕਟ ਹੋ ਗਿਆ ਇਹਨਾਂ ਤੇ ਕੋਈ ਲੀਗਲ ਚੱਲਦੀ ਪਈ ਸੀ ਇਹਨਾਂ ਨੇ ਇਹਨੂੰ ਆਰਡਰ ਦੇਣੇ ਉਹ ਬੰਦ ਕਰ ਦਿੱਤੇ ਸੀ ਬਟ ਇੱਥੇ ਅੱਜ ਸਾਡੇ ਕੋਲੇ ਇਹ ਦਿੱਲੀ ਹਾਈ ਕੋਰਟ ਦੇ ਆਰਡਰ ਲੈ ਕੇ ਜਿਹੜੀ ਪੂਰੀ ਲੀਗਲ ਆਪਣੇ ਜਿਹੜੇ ਲੈ ਕੇ ਸਾਰੇ ਓਪੀਨੀਅਨ ਸਾਡੇ ਕੋਲੇ ਆਏ ਆ ਸੀਪੀ ਸਾਹਿਬ ਦੇ ਮਤਲਬ ਨੌਲੇਜ ਅਲਰਦੀ ਵਿੱਚ ਸੀਗੇ ਉਹ ਜਦੋਂ ਆ ਕੇ ਇਹਨਾਂ ਨੇ ਸਾਡੇ ਨਾਲ ਰਾਪਟਾ ਕੈਮ ਕੀਤਾ ਰਾਪਟੇ ਤੋਂ ਬਾਅਦ ਅਸੀਂ ਇੱਥੇ ਆਏ ਆ ਆ ਕੇ ਅੰਦਰ ਉਹਨਾਂ ਨੇ ਜਿਹੜਾ ਉਹ ਆਪਦਾ ਜਿਹੜਾ ਸਾਰਾ ਹੈਗਾ ਲੀਗਲ ਤੇ ਜਿਹੜੀ ਕੁਆਂਟੀਟੀ ਕਰ ਰਹੀ ਹੈ ਉਹਨਾਂ ਦਾ ਬਡਲੈਂਡ ਕੰਪਨੀ ਦਾ ਲੀਗਲ ਸੈੱਲ ਵੀ ਹੈਗਾ ਪਲੱਸ ਉਹਨਾਂ ਦਾ ਆਫੀਸ਼ੀਅਲੀ ਸੈੱਲ ਵੀ ਹੈਗਾ ਉਹ ਸਾਰੇ ਪੜਤਾਲ ਕਰਦੇ ਪਏ ਉਸ ਤੋਂ ਬਾਅਦ ਉਹ ਆਪਣੀ ਇਨਵੈਂਟਰੀ ਬਣਾਉਣਗੇ ਇਨਵੈਂਟਰੀ ਬਣਾ ਕੇ ਅਗਲਾ ਕੀ ਫਰਦਰ ਉਹਨਾਂ ਦਾ ਹੈਗਾ ਸਾਨੂੰ ਕਿਵੇਂ ਉਹ ਟੇਕ ਓਵਰ ਕਰਦੇ ਆ ਉਹ ਅਗਲੀ ਗੱਲ ਹੈ ਤੇ ਉਹਦੇ ਉੱਤੇ ਜੋ ਲੀਗਲ ਕਰ ਵੀ ਬਣਦੀ ਹੋਊਗੀ ਅਸੀਂ ਉਹਨੂੰ ਅਮਲ ਚ ਲਿਆਵਾਂਗੇ ਕਿੰਨੀ ਕੁ ਕਵਾਂਟਿਟੀ ਹੋਏਗਾ ਅੰਦਰ ਸਾਨੂੰ ਨਹੀਂ ਇਹਦੇ ਬਾਰੇ ਮੈਂ ਗਿਣਿਆ ਨਹੀਂਗਾ ਕਾਫੀ ਮਤਲਬ ਸਟੋਰੇਜ ਹੈਗਾ ਜੋ ਸਮਾਨ ਰਾ ਮਟੀਰੀਅਲ ਵੀ ਹੈਗਾ ਤੇ ਪਲੱਸ ਜਿਹਨੂੰ ਕਹਿ ਦਈਏ ਕਿ ਮੰਨਦਾ ਪਿਆ ਵੀ ਆ ਤੇ ਬਣਿਆ ਵੀ ਹੈਗਾ ਪੈਕਿੰਗ ਕੋਪੀ ਹੈ ਕਿ オリジナル ਵੇਚ ਰਹੇ ਆ ਨਹੀਂ ਹੈ ਤਾਂ オリジナル ਕਹਿ ਦਈਏ ਇਹਨੂੰ ਬਟ ਉਹ ਜਿਹੜਾ ਉਹਨਾਂ ਵੱਲੋਂ ਨਹੀਂ ਕੀਤਾ ਗਿਆ ਬਣਾਉਣਾ ਲਾਉ ਨਹੀਂ ਕੀਤਾ ਗਿਆ ਸ਼ਾਇਦ ਉਹ ਇੱਥੇ ਬਣ ਗਿਆ ਬੰਦ ਪੂਰਾ ਇਲੀਗਲ ਤਰੀਕੇ ਕੇ ਸਾਥ ਇਹ ਕੰਮ ਕਰਦੇ ਹੋਏ ਹੋਰ ਵੀ ਕੋਈ ਸ਼ੂਜ਼ ਕੰਪਨੀਆਂ ਕੇ ਸ਼ੂਜ਼ ਬਣਾ ਰਹੇ ਨਹੀਂ ਨ ਹੋਰ ਨਹੀਂ ਕੋਈ ਵੁਡਲੈਂਡ ਹੀ ਆ ਸਿਰਫ ਵੁਡਲੈਂਡ ਦੇ ਮਿਲਿਆ ਬਾਕੀ ਹੋਰ ਕਿਸੇ ਦੇ ਆਰਡਰ ਹੋਣਗੇ ਤੇ ਆਰਡਰ ਦੇ ਬਣਦੇ ਹੋਣਗੇ ਮੈਨੂੰ ਲੱਗੇ ਇੱਕ ਇੱਕ ਤੇ ਜਾਂ ਦੋ ਕੰਪਨੀਆਂ ਦੇ ਹੋਰ ਪਏ ਆ ਸ਼ਾਇਦ ਹੈ। ਔਰ ਇਹ ਸਪੀਡ ਵੀ ਸਟਾਇਰ ਟ੍ਰੀਟਸ यहां पे लिखा गया है तो यहां पे बाहर एक शूज आउटलेट का भी बोर्ड लगा दिया गया है। हां जी तो ਆ ਮੈਂ ਵੀ ਹੁਣੇ ਬਾਹਰ ਕਿ ਕੰਪਨੀ ਹੈ ਕਿ ਸ਼ੂਜ਼ ਕਿਉਂ ਨਹੀਂ ਫਿਲਹਾਲ ਤਾਂ ਜਿਹੜੀ ਅੰਦਰ ਜਿਹੜੀ ਪੂਰੀ ਮਸ਼ੀਨ ਨਾ ਉਹ ਤਾਂ ਸ਼ੂਜ਼ ਦੀ ਕੰਪਨੀ ਹੈ। ਠੀਕ ਹੈ ਜੀ ਕੁਝ ਮਸ਼ੀਨਾਂ ਬੰਦ ਪਈਆਂ ਕੁਝ ਜਿਹੜਾ ਹੈ ਹੈਂਡ ਮੇਕਿੰਗ ਚੱਲ ਰਿਹਾ ਤੇ ਕੁਝ ਮਸ਼ੀਨਾਂ ਨਾ ਚੱਲ ਰਹੀਆਂ। ਤੇ ਅੰਦਰ ਜਿਹੜਾ ਮਸ਼ੀਨ ਪੂਰਾ ਸਿਸਟਮ ਆਊਟ ਸ਼ੂਜ਼ ਦਾ ਹੀ ਸ਼ੂਜ਼ ਮੇਕਿੰਗ ਦਾ। ਤਾਂ ਫਿਰ ਇਹ ਟਾਇਰ ਟ੍ਰੀਟਸ ਦਾ ਕਿਸੀ ਇਹ ਤਾਂ ਇਹ ਤਾਂ ਨਹੀਂ ਪਤਾ ਕਿ ਪਹਿਲਾਂ ਇੱਥੇ ਕੀ ਹੁੰਦਾ ਸੀ ਉਹਦੇ ਬਾਰੇ ਤਾਂ ਅਸੀਂ ਇਹਨਾਂ ਤੋਂ ਸਾਰੇ ਡਾਕੂਮੈਂਟ ਲਾਵਾਂਗੇ ਵੀ ਤੁਸੀਂ ਇਹਨਾਂ ਨਾਲ ਜਿਹੜਾ ਵੀ ਕੋਈ ਇਲੀਗੈਲਟੀ ਕੀਤੀ ਹੈ ਉਹਦੇ ਸਾਰੇ ਜਿਹੜੇ ਡਾਕੂਮੈਂਟ ਆਪੇਸ਼ ਕਰੋ। ਉਹਦੇ ਆਧਾਰ ਤੇ ਫਿਰ ਅਸੀਂ ਜਿਹੜੀ ਕੋਈ ਲਾਅ ਦੇ ਅੰਦਰ ਕਾਰਵਾਈ ਬੰਦੀ ਉਹ ਹਿਸਾਬ ਨਾਲ ਕਰਾਂਗੇ। ਓਨਰ ਕੌਣ ਹੈ ਇਸਕਾ ਫੈਕਟਰੀ ਦਾ? ਓਨਰ ਕੋਈ ਹਰਦੀਪ ਸਿੰਘ ਕੋਈ ਹੈ। ਕਿਸਤਰਾਵਿਚ ਤੋਂ ਅਭੀ ਤੱਕ ਰੇਡ ਚੱਲ ਰਹੀ ਹੈ ਅਭੀ ਤੱਕ ਜਾਂਚ ਚੱਲ ਰਹੀ ਹੈ ਹਾਂ ਜਾਂਚ ਸਾਡੇ ਨਾਲ ਉਹਨਾਂ ਨੇ ਪ੍ਰੋਟੈਕਸ਼ਨ ਲਈ ਹੈ ਉਹਨਾਂ ਦੀ ਜਿਹੜੀ ਬਾਕੀ ਸਾਰੀ ਫਾਰਮੈਲਟੀ ਉਹ ਚੱਲ ਰਹੀ ਹੈ ਜਦੋਂ ਕੰਪਲੀਟ ਹੋਊਗੀ ਉਹ ਸਾਨੂੰ ਕਿਸ ਤਰੀਕੇ ਨਾਲ ਟੇਕਓਵਰ ਕਰਦੇ ਆ ਜਾਂ ਦਿੰਦੇ ਆ ਜਾਂ ਕੀ ਸਾਨੂੰ ਲਿਖ ਕੇ ਦਿੰਦੇ ਆ ਅਸੀਂ ਉਹ ਅਧਾਰ ਤੇ ਅਗਲੀ ਕਾਰਵਾਈ ਕਰਾਂਗੇ ਇਹ ਦਿੱਲੀ ਐਲ ਸੀ ਕੀ ਜੋ ਟੀਮ ਆਈ ਹੈ ਹਾਈ ਕੋਰਟ ਸੇ ਆਈ ਹਾਂ ਹਾਈ ਕੋਰਟ ਦੇ ਆਰਡਰ